ਬਹੁਤ ਵੱਡੀ ਖਬਰ ਹੈ, ਜਿਵੇਂ ਕਿ Sawarn Singh Tehna, Punjab ਦੇ ਮਸ਼ਹੂਰ ਪੱਤਰਕਾਰ, ਯਾਨੀ ਪਾਕਿਸਤਾਨ ਦੇ ਵਿੱਚ ਕਈ ਵਾਰ ਉਹ ਗਏ ਔਰ ਨਾਸਰ ਢਿੱਲੋਂ ਉਹਨਾਂ ਦੇ ਨਾਲ ਕਈ ਵਾਰ ਉਹਨਾਂ ਨੇ ਮੁਲਾਕਾਤ ਕੀਤੀ। ਉਹਨਾਂ ਦੀ ਗ੍ਰਿਫਤਾਰੀ ਦੀ ਇੱਕ ਖਬਰ ਆ ਰਹੀ ਆ ਤੇ ਤੁਹਾਨੂੰ ਮੈਂ ਉਹਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ। ਪੂਰੇ ਪੰਜਾਬ ਦੇ ਵਿੱਚ ਤਰਥੱਲੀ ਮਚਾ ਦਿੱਤੀ ਹੈ ਇਸ ਖਬਰ ਨੇ। ਕਈ ਯੂਟਿਊਬਰ ਗ੍ਰਿਫਤਾਰ ਕੀਤੇ ਗਏ ਬੀਤੇ ਦਿਨਾਂ ਦੇ ਵਿੱਚ, ਜਿਵੇਂ ਕਿ ਪਹਿਲਾਂ ਇੱਕ ਜੋਤੀ ਮਲਹੋਤਰਾ ਕੀਤੀ ਜਾਂਦੀ ਆ, ਉਸ ਤੋਂ ਬਾਅਦ ਜਸਵੀਰ ਸਿੰਘ ਪੰਜਾਬ ਦੇ ਵਿੱਚੋਂ ਗ੍ਰਿਫਤਾਰ ਕੀਤਾ ਜਾਂਦਾ ਔਰ ਉਸ ਤੋਂ ਬਾਅਦ ਖਬਰ ਆਉਂਦੀ ਹੈ ਕਿ ਮਸ਼ਹੂਰ ਪੱਤਰਕਾਰ Sawarn Singh Tehna Punjab ਦੇ, ਯਾਨੀ ਪੱਤਰਕਾਰ ਨੇ ਪੰਜਾਬ ਦੇ, ਚੱਜ ਦਾ ਵਿਚਾਰ, ਬਹੁਤ ਸਾਰੀਆਂ ਖਬਰਾਂ ਦੇ ਵਿੱਚ ਤੁਸੀਂ ਅਕਸਰ ਦੇਖਿਆ ਹੋਣਾ Sawarn Singh Tehna ਨੂੰ, ਤਾਂ ਉਹਨਾਂ ਦੀ ਗ੍ਰਿਫਤਾਰੀ ਦੀ ਖਬਰ ਹੈ, ਕਿਉਂਕਿ ਨਾਸਰ ਢਿੱਲੋਂ ਇੱਕ ਜਿਹੜੇ ਕਿ ਪਾਕਿਸਤਾਨ ਦੇ ਵਿੱਚ ਉਹ ਇੰਸਪੈਕਟਰ ਵੀ ਰਹੇ ਨੇ ਔਰ ਨਾਸਰ ਢਿੱਲੋਂ ਪਾਕਿਸਤਾਨੀ, ਜਿਨ੍ਹਾਂ ਦੇ ਬਹੁਤ ਵੱਡੇ ਲਿੰਕ ਫੌਜ ਦੇ ਨਾਲ ਦੱਸੇ ਜਾ ਰਹੇ ਨੇ, ਉਹਨਾਂ ਦੇ ਨਾਲ ਇਹਨਾਂ ਦੀਆਂ ਤਸਵੀਰਾਂ, ਕੁਝ ਵੀਡੀਓ ਤੁਸੀਂ ਵੇਖੀਆਂ ਹੋਣੀਆਂ ਬੀਤੇ ਦਿਨਾਂ ਦੇ ਵਿੱਚ। ਇਹਨਾਂ ਗੱਲਾਂ ਦੇ ਆਧਾਰ ਤੇ ਗ੍ਰਿਫਤਾਰੀ ਦਾ ਇਹਦਾ ਇੱਕ ਵੀਡੀਓ ਸਾਹਮਣੇ ਆ ਗਿਆ, ਜਿਹੜਾ ਕਿ Sawarn Singh Tehna ਦਾ, ਔਰ ਇਹਦੇ ਨਾਲ ਹੀ ਨਾਲ ਪਾਕਿਸਤਾਨ ਦੇ ਵਿੱਚ ਜਾਣ ਵਾਲੇ ਸਾਰੇ ਹੀ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ। ਜਿੰਨੇ ਵੀ ਪਾਕਿਸਤਾਨ ਦੇ ਵਿੱਚ ਘੁੰਮ ਕੇ ਆਉਂਦੇ ਨੇ, ਚਾਹੇ ਉਹ ਕੋਈ ਯੂਟਿਊਬਰ ਹੈ, ਚਾਹੇ ਕੋਈ ਹੋਰ ਨਾਮੀ ਗਨਾਮੀ ਹਸਤੀ ਹੈ, ਪੁੱਛ ਦੱਸ ਸਾਰਿਆਂ ਨੂੰ ਹੋਣ ਜਾ ਰਹੀ ਹੈ। ਔਰ ਹੁਣ ਜਿਹੜਾ Sawarn Singh Tehna ਦੀ ਗ੍ਰਿਫਤਾਰੀ ਦਾ ਵੀਡੀਓ ਆਇਆ, ਇਹ ਪਹਿਲਾਂ ਮੈਂ ਤੁਹਾਨੂੰ ਸੁਣਾਉਂਗਾ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੇ ਵਿਚਾਰ ਸਾਂਝੇ ਕਰੂੰਗਾ ਜਿਹੜੇ ਕਿ ਬੇਹੱਦ ਜ਼ਿਆਦਾ ਅਹਿਮ ਨੇ। ਸੁਣੋ।
Sawarn Singh Tehna, ਕਿਉਂਕਿ ਇੱਕ ਪੰਜਾਬ ਦੇ ਨਹੀਂ, ਪੂਰੇ ਵਰਲਡ ਦੇ ਨਾਮੀ ਗ੍ਰਾਮੀ ਪੱਤਰਕਾਰ ਨੇ। ਜਿੱਥੇ ਜਿੱਥੇ ਵੀ ਪੰਜਾਬ ਅਤੇ ਪੰਜਾਬੀਅਤ ਨੂੰ ਸੁਣਿਆ ਜਾਂਦਾ ਹੈ, ਉਹ ਪਹਿਲੀ ਪਸੰਦ ਨੇ Sawarn Singh Tehna। Sawarn Singh Tehna ਦੀ ਗ੍ਰਿਫਤਾਰੀ ਹੋ ਗਈ ਹੈ, ਕਿਉਂਕਿ ਸੁਖਵੰਤ ਸਿੰਘ ਟਹਿਣਾ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਨਾਸਰ ਢਿੱਲੋਂ ਦੇ ਨਾਲ ਦੇਖੀਆਂ ਗਈਆਂ, ਜੋ ਜਿੰਨੇ ਵੀ ਇੱਥੇ ਯੂਟਿਊਬਰ ਜਾਂਦੇ ਸੀ ਗੇੜੀ ਮਾਰਨ ਪਾਕਿਸਤਾਨ ਦੇ ਵਿੱਚ, ਤੇ ਉਹਨਾਂ ਦੀ ਉਹ ਮੁਲਾਕਾਤ ISI ਦੇ ਅਧਿਕਾਰੀਆਂ ਦੇ ਨਾਲ ਕਰਾਉਂਦਾ ਸੀ। ਇਸ ਤਰ੍ਹਾਂ ਦੀਆਂ ਖਬਰਾਂ ਨਸ਼ਰ ਹੋਈਆਂ, ਕਿਉਂਕਿ ਸਵਰਨ ਟਹਿਣਾ ਵੀ ਵਾਰ-ਵਾਰ ਜਿਹੜੇ ਨੇ ਉਹ ਗੇੜਾ ਮਾਰਦੇ ਰਹਿੰਦੇ ਨੇ ਪਾਕਿਸਤਾਨ ਦੇ ਵਿੱਚ, ਕਿਉਂਕਿ ਜਿੰਨੇ ਪੰਜਾਬੀ ਇੱਥੇ ਬੈਠੇ ਨੇ, ਜਿੰਨੀ ਪੰਜਾਬੀ ਚੜ੍ਹਦੇ ਪੰਜਾਬ ਦੇ ਵਿੱਚ ਬੋਲੀ ਜਾਂਦੀ, ਇਸ ਤੋਂ ਕਿਤੇ ਜ਼ਿਆਦਾ ਲਹਿੰਦੇ ਪੰਜਾਬ ਦੇ ਵਿੱਚ ਬੋਲੀ ਜਾਂਦੀ ਹੈ। ਪਿਛਲੇ ਦਿਨਾਂ ਦੇ ਵਿੱਚ ਖਬਰ ਆਈ ਸੀ ਕਿ Sawarn Singh Tehna ਦੀ ਵੀ ਛਾਨਬੀਨ ਹੋਵੇਗੀ, ਕਿਉਂਕਿ ਨਾਸਰ ਢਿੱਲੋਂ ਦੇ ਨਾਲ ਬਹੁਤ ਸਾਰੀਆਂ ਤਸਵੀਰਾਂ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ ਅਤੇ ਉਸ ਦੀ ਗ੍ਰਿਫਤਾਰੀ ਹੋ ਚੁੱਕੀ ਹੈ।
ਤਾਂ ਸੁਣ ਲਿਆ ਪੰਜਾਬ ਵਾਲਿਓ, ਜਿਵੇਂ ਕਿ ਖਬਰ ਨਾਸਰ ਢਿੱਲੋਂ ਦੇ ਨਾਲ ਜਾਣਾ ਕਹਿੰਦੇ Sawarn Singh Tehna ਨੂੰ ਮਹਿੰਗਾ ਪੈ ਗਿਆ। ਯਾਨੀ ਪਾਕਿਸਤਾਨ ਦੇ ਵਿੱਚ Sawarn Singh Tehna ਜਾਂਦੇ ਸੀ, ਚੱਜ ਦਾ ਵਿਚਾਰ, ਬਹੁਤ ਸਾਰੀਆਂ ਹੋਰ ਖਬਰਾਂ ਤੇ ਅਕਸਰ ਅਕਸਰ Sawarn Singh Tehna ਨੂੰ ਵੇਖਿਆ ਜਾਂਦਾ। ਪੰਜਾਬੀਅਤ ਦੇ ਬਹੁਤ ਸਾਰੇ ਮਸ਼ਹੂਰ ਪੱਤਰਕਾਰ ਨੇ ਉਹ।
ਤਾਂ ਹੁਣ ਤੁਸੀਂ ਇਹ ਵੇਖੋ ਵੀ ਨਾਸਰ ਢਿੱਲੋਂ ਆ ਜਿਹੜਾ, ਉਸੇ ਨਾਲ ਹੀ ਸਾਰਿਆਂ ਦੇ ਲਿੰਕ ਕਿਉਂ ਪਾਏ ਜਾਂਦੇ ਆ, ਇਹ ਵੀ ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਸਾਰੇ ਲੋਕਾਂ ਦੇ ਲਿੰਕ ਨਾਸਰ ਢਿੱਲੋਂ ਦੇ ਨਾਲ ਜੁੜਦੇ ਨੇ। ਤੇ ਨਾਸਰ ਢਿੱਲੋਂ ਦਾ ਬੈਕਗਰਾਉਂਡ ਕੀ ਹੈ? ਨਾਸਰ ਢਿੱਲੋਂ ਇੱਕ ਇੰਸਪੈਕਟਰ ਰਿਹਾ ਪਹਿਲਾਂ, ਜਿਹੜਾ ਕਿ ਪਾਕਿਸਤਾਨ ਦੀ ਫੌਜ ਦੇ ਨਾਲ ਪੂਰਾ ਗੂੜ੍ਹਾ ਲਿੰਕ ਹੈ ਕਹਿੰਦੇ ਨਾਸਰ ਢਿੱਲੋਂ ਦਾ। ਪਰ ਉਹ ਇੱਧਰਲੇ ਪੰਜਾਬੀਆਂ ਨੂੰ, ਜਾਣ ਵਾਲਿਆਂ ਨੂੰ ਟਰੀਟ ਵੀ ਕਰਦੇ ਨੇ, ਯਾਨੀ ਉਹਨਾਂ ਨੂੰ ਪੂਰਾ ਸਤਿਕਾਰ ਕਰਦੇ ਨੇ, ਘੁਮਾਉਂਦੇ ਵੀ ਨੇ, ਰਾਤਾਂ ਵੀ ਕਟਵਾਉਂਦੇ ਨੇ, ਆਪਣੇ ਆਪ ਦੇ ਕੋਲੇ ਰੱਖਦੇ ਨੇ। ਪਰ Sawarn Singh Tehna ਜਦੋਂ ਜਾਂਦੇ ਨੇ ਤਾਂ ਉੱਥੇ ਇੱਕ ਵੀਡੀਓ ਜਾਰੀ ਹੁੰਦੀ ਹੈ ਪਾਕਿਸਤਾਨ ਦੇ ਵਿੱਚੋਂ, ਜਿਹੜੀ ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਵੇਖੀ ਸੀ। ਔਰ Sawarn Singh Tehna ਹੁਣ ਫਸ ਗਏ ਨੇ ਇਹਨਾਂ ਵਿਵਾਦਾਂ ਦੇ ਵਿੱਚ। ਪਰ ਅੱਜ ਜਿਹੜੀ ਸਭ ਤੋਂ ਵੱਡੀ ਖਬਰ ਹੈ, ਉਹੀ ਤੁਹਾਨੂੰ ਮੈਂ ਦੱਸਣ ਜਾ ਰਿਹਾ। Sawarn Singh Tehna ਦੀ ਜਿਹੜੀ ਖਬਰ ਹੈ, ਉਹ ਰੀਅਲ ਤਾਂ ਇਹ ਹੈ ਵੀ ਜਿਹੜਾ Sawarn Singh Tehna, ਇਹਨਾਂ ਦਾ ਇੱਕ ਬਿਆਨ ਆ ਗਿਆ। ਇਹ ਬਿਆਨ ਆਇਆ ਕਿ ਭਾਈ ਲੋਕਾਂ ਨੇ ਉਹਨੂੰ ਫੋਨ ਕੀਤੇ ਕਿ ਤੇਰੀ ਗ੍ਰਿਫਤਾਰੀ ਹੋ ਗਈ ਹੈ, ਕੀ ਮਾਮਲਾ, ਤੇਰੀ ਗ੍ਰਿਫਤਾਰੀ ਦੀਆਂ ਵੀਡੀਓ ਚੱਲ ਰਹੀਆਂ ਨੇ ਸੋਸ਼ਲ ਮੀਡੀਆ ਦੇ ਉੱਤੇ। ਤਾਂ ਉਹਨਾਂ ਨੇ ਆਪਣੀ ਜ਼ੁਬਾਨੀ ਦੱਸਿਆ ਕਿ ਮੇਰੀ ਹਲੇ ਗ੍ਰਿਫਤਾਰੀ ਤਾਂ ਨਹੀਂ ਹੋਈ, ਪਰ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋ ਜਾਵੇ ਇਹ ਕੁਝ ਕਹਿ ਨਹੀਂ ਸਕਦੇ, ਕਿਉਂਕਿ ਜਿਹੜੇ ਜਿਹੜੇ ਲੋਕ ਪਾਕਿਸਤਾਨ ਦੇ ਵਿੱਚ ਜਾ ਕੇ ਆਏ ਆ, ਉਹਨਾਂ ਨੂੰ ਪੁੱਛ ਦੱਸ ਹੋ ਰਹੀ ਹੈ। ਪਰ Sawarn Singh Tehna ਦਾ ਖੁਦ ਆਪਣਾ ਬਿਆਨ ਆ ਗਿਆ ਕਿ ਮੈਂ ਠੀਕ ਠਾਕ ਹਾਂ, ਮੇਰੀ ਗ੍ਰਿਫਤਾਰੀ ਨਹੀਂ ਹੋਈ। ਇਹ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਤੇ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ, ਇਹ ਸਰਾਸਰ ਗਲਤ ਹੈ। ਪਰ ਅਸੀਂ ਵੀ ਕਹਿੰਦੇ ਹਾਂ ਵੀ ਕਿਸੇ ਦੀ ਵੀ ਖਬਰ ਗਲਤ ਲਾਉਣੀ ਬਿਲਕੁਲ ਗਲਤ ਹੀ ਹੈ। ਪਰ ਜਿਹੜਾ Sawarn Singh Tehna, ਇਹਨਾਂ ਨੂੰ ਬੇਹੱਦ ਜ਼ਿਆਦਾ ਪੁੱਛ ਦੱਸ ਤਾਂ ਹੋ ਸਕਦੀ ਹੈ, ਕਿਉਂਕਿ ਉਹ ਵੀ ਪਾਕਿਸਤਾਨ ਦੇ ਵਿੱਚ ਬਹੁਤ ਸਾਰੀ ਵਾਰ ਜਾ ਕੇ ਆਏ ਨੇ। ਪਰ ਆਹ ਜਿਹੜੀ ਗ੍ਰਿਫਤਾਰੀ ਦਾ ਵੀਡੀਓ ਤੁਹਾਨੂੰ ਮੈਂ ਸੁਣਾਇਆ, ਇਹ ਸੋਸ਼ਲ ਮੀਡੀਆ ਦੇ ਉੱਤੇ ਅੱਗ ਦੀ ਤਰ੍ਹਾਂ ਵਾਇਰਲ ਹੋ ਚੁੱਕਿਆ ਕਿ Sawarn Singh Tehna ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਜਿਵੇਂ ਤੁਸੀਂ ਸੁਣਿਆ ਵੀਡੀਓ ਦੇ ਅੰਦਰ ਦੋ ਵਾਰ ਕਿਹਾ ਗਿਆ ਕਿ ਭਾਈ Sawarn Singh Tehna ਦੀ ਗ੍ਰਿਫਤਾਰੀ ਹੋ ਗਈ ਹੈ। ਔਰ ਗੱਲ ਸਾਰੀ ਇਹਦੇ ਵਿੱਚ ਇਹੀ ਹੈ ਕਿ ਜਿਹੜਾ Sawarn Singh Tehna, ਉਹ ਫਿਲਹਾਲ ਠੀਕ ਹੈ, ਕੋਈ ਗ੍ਰਿਫਤਾਰੀ ਨਹੀਂ ਹੋਈ, ਕਿਉਂਕਿ ਸੋਸ਼ਲ ਮੀਡੀਆ ਦਾ ਯੁੱਗ ਹੈ, ਜਿਹਨੂੰ ਕੁਝ ਮਿਲਦਾ ਉਹ ਚੱਕ ਕੇ ਪਾ ਦਿੰਦਾ ਹੈ। ਇਸ ਕਰਕੇ ਅਫਵਾਹਾਂ ਤੋਂ ਵੀ ਬਚਣ ਦੀ ਲੋੜ ਹੈ, ਕੋਈ ਕਿਸੇ ਦੀ ਵੀ ਪਾ ਸਕਦਾ, ਇਹਦੇ ਵਿੱਚ ਤਾਂ ਕੋਈ ਕੁਝ ਕਹਿ ਨਹੀਂ ਸਕਦਾ। ਪਰ ਜਿਹੜੇ ਲੋਕ ਇਹੋ ਜਿਹਾ ਕਰਦੇ ਨੇ, ਉਹਨਾਂ ਨੂੰ ਇਹ ਗੱਲ ਸੋਚਣੀ ਚਾਹੀਦੀ ਹੈ ਕਿ ਇੱਕ ਮਸ਼ਹੂਰ ਪੱਤਰਕਾਰ ਹੈ, ਜੇਕਰ ਵਾਕਈ ਉਹਦੀ ਗ੍ਰਿਫਤਾਰੀ ਹੁੰਦੀ ਹੈ ਤਾਂ ਅੱਗ ਦੀ ਤਰ੍ਹਾਂ ਸਾਰੇ ਕਿਤੇ ਵਾਇਰਲ ਹੋ ਜਾਣੀ ਹੈ। ਪਰ ਜਿਹੜੀਆਂ ਇਹ ਫੇਕ ਖਬਰਾਂ ਨੇ, ਇਹ ਵੀ ਬਹੁਤ ਜ਼ਿਆਦਾ ਵਾਇਰਲ ਹੋ ਚੁੱਕੀਆਂ ਨੇ। ਇੱਕ ਗੱਲ ਤਾਂ ਸੱਚ ਹੈ ਵੀ ਜਿਵੇਂ ਪਾਕਿਸਤਾਨ ਦੇ ਵਿੱਚ ਕੋਈ ਯੂਟਿਊਬਰ ਜਾ ਰਿਹਾ ਜਾਂ ਕੋਈ ਹੋਰ ਜਾ ਰਿਹਾ ਜੱਥਿਆਂ ਦੇ ਵਿੱਚ, ਉਹਨਾਂ ਦੇ ਲਿੰਕ ਬੜੇ ਗੂੜ੍ਹੇ ਪਾਏ ਜਾ ਰਹੇ ਨੇ। ਜਿਵੇਂ ਕਿ ਕਹਿੰਦੇ ਜਸਵੀਰ ਸਿੰਘ ਹੈ, ਇਹਦੇ ਲਿੰਕ ਉਧਰ ਪਾਕਿਸਤਾਨ ਦੇ ਵਿੱਚ ਪਾਏ ਗਏ ਨੇ। ਫਿਰ ਦੂਜੇ ਪਾਸੇ ਜੋਤੀ ਮਲਹੋਤਰਾ, ਹਿਸਾਰ ਦੇ ਰਹਿਣ ਵਾਲੀ ਹੈ, ਹਰਿਆਣੇ ਦਾ ਹਿਸਾਰ ਆ, ਉੱਥੋਂ ਦੇ ਰਹਿਣ ਵਾਲੀ ਸੀ ਜੋਤੀ ਮਲਹੋਤਰਾ, ਜਿਨ੍ਹਾਂ ਦੀ ਦੋਵਾਂ ਦੀ ਯਾਨੀ ਗ੍ਰਿਫਤਾਰੀ ਹੋ ਗਈ ਹੈ। ਪਰ Sawarn Singh Tehna ਦੀ ਜਿਹੜੀ ਭਾਈ ਗ੍ਰਿਫਤਾਰੀ ਦਾ ਵੀਡੀਓ ਬਿਲਕੁਲ ਝੂਠਾ ਫੇਕ ਚਲਾਇਆ ਜਾ ਰਿਹਾ।
ਇਹਦੇ ਉੱਤੇ ਯਕੀਨ ਕਰਨ ਦੀ ਕੋਈ ਲੋੜ ਨਹੀਂ ਹੈ, ਕਿਉਂਕਿ ਉਹਨਾਂ ਦਾ ਬਿਆਨ ਆ ਗਿਆ। ਉਹ ਕਹਿੰਦੇ ਅਸੀਂ ਠੀਕ ਠਾਕ ਹਾਂ, ਕੋਈ ਮਤਲਬ ਨਹੀਂ ਇਸ ਗੱਲ ਦਾ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੋ ਜੇ ਇਹ ਵੀ ਕਹਿ ਨਹੀਂ ਸਕਦੇ, ਕਿਉਂਕਿ ਜਿਹੜੀ ਪੁਲਿਸ ਹੈ ਉਹ ਉਹਨਾਂ ਲੋਕਾਂ ਦੀ ਛਾਣਬੀਣ ਕਰ ਰਹੀ ਹੈ ਜਿਹੜੇ ਪਾਕਿਸਤਾਨ ਦੇ ਵਿੱਚ ਜਾ ਕੇ ਆਏ ਨੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਇਸ ਵੀਡੀਓ ਦੇ ਹੱਕ ਵਿੱਚ ਹੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।